ਹਾਂਜੀ ਵੀਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ YouTube ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵਧੀਆ BREED ਦੇ ਫਾਇਦੇ, ਤੇ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਐਂ ਵੀ ਕਰ ਦਿਓ ਵੀ ਅਗਲੀ ਵੀਡੀਓ ਕਿਸ ਚੀਜ਼ ਤੇ ਲੈ ਕੇ ਆਈਏ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ ਵੀਰੋ, ਮੰਨ ਲਓ ਤੁਸੀਂ ਪੰਜ ਗਾਈਆਂ ਬਈ ਮਾੜੀ ਨਸਲ ਵਾਲੀਆਂ, ਘੱਟ ਦੁੱਧ ਵਾਲੀਆਂ ਲੈ ਲਈਆਂ, ਚਲੋ ਮੰਨ ਲਓ, ਤੇ ਸਾਂਭ ਸੰਭਾਲ ਤੁਹਾਨੂੰ ਉਹਦੀ ਉਹੀ ਕਰਨੀ ਪੈਣੀ ਆ, ਫੀਡ ਵੀ ਉਹਨਾਂ ਨੂੰ ਉਹੀ ਪੈਣੀ ਆ ਤੇ ਸਾਂਭ ਸੰਭਾਲ ਤੁਹਾਨੂੰ ਕਰਨੀ ਹੀ ਪੈਣੀ ਆ ਪੰਜਾਂ ਦੀ। ਇਹੀ ਜੇ ਤੁਸੀਂ ਉਹ ਪੰਜ ਮਾੜੀ ਨਸਲ ਦੀਆਂ ਗਾਈਆਂ ਦੀ ਥਾਂ ਤੇ ਤਿੰਨ ਗਾਈਆਂ ਵਧੀਆ BREED ਦੀਆਂ ਲੈ ਲੈਂਦੇ ਆ ਤੇ ਉਹਦਾ ਬਹੁਤ ਫਾਇਦਾ ਵਾ, ਕਿਉਂਕਿ ਸਾਂਭ ਸੰਭਾਲ ਪੰਜ ਦੀ ਥਾਂ ਤੇ ਤਿੰਨਾਂ ਗਾਈਆਂ ਦੀ ਸਾਂਭ ਸੰਭਾਲ ਘਟੂਗੀ। ਇੱਕ ਤਾਂ ਫੀਡ ਵੀ ਉਹਨਾਂ ਨੂੰ ਉਹੀ ਪੈਣੀ ਆ, ਉਹੀ ਸਾਂਭ ਸੰਭਾਲ ਹੋਣੀ ਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੰਜ ਗਾਈਆਂ ਸਾਂਭਣੀਆਂ ਸੌਖੀਆਂ ਕਿ ਤਿੰਨ? ਜੇ ਤਿੰਨ ਵਧੀਆ BREED ਦੀਆਂ ਤੁਸੀਂ ਗਾਈਆਂ ਲੈਂਦੇ ਆ, ਉਹ ਦੁੱਧ ਵੀ ਵੱਧ ਦੇਣਗੀਆਂ ਤੇ ਮੁਨਾਫਾ ਵੀ ਤੁਹਾਨੂੰ ਵੱਧ ਹੋਊਗਾ। ਇਹੀ ਜੇ ਤੁਸੀਂ ਪੰਜ ਗਾਈਆਂ ਲੈਂਦੇ ਆ, ਸਾਂਭ ਸੰਭਾਲ ਉਹਨਾਂ ਦੀ ਉਹੀ ਹੋਈ ਜਾਂਦੀ ਆ, ਪੱਠੇ ਉਹਨਾਂ ਨੇ ਉਹੀ ਖਾਈ ਜਾਣੇ, ਪਰ ਓਨਾ ਉਹ ਦੁੱਧ ਨਹੀਂ ਦਿੰਦੀਆਂ ਤੇ ਉੱਥੇ ਫਿਰ ਮਾਰ ਖਾ ਜਾਂਦੇ ਆਪਾਂ। ਹਾਂਜੀ ਬਾਈ, ਉਹ ਇੱਕ ਨਾ ਤੁਸੀਂ ਬਈ ਆਪਣੀ BREED 'ਚ ਸੁਧਾਰ ਕਰੋ। ਜੇ ਤੁਸੀਂ BREED 'ਚ ਸੁਧਾਰ ਕਰਦੇ ਆ ਤਾਂ ਬਹੁਤ ਜ਼ਿਆਦਾ ਫਾਇਦਾ ਵਾ, ਕਿਉਂ ਸਾਂਭ ਸੰਭਾਲ ਮਾੜੀ ਨਸਲ ਦੀ ਵੀ ਉਹੀ ਹੋਣੀ ਆ ਤੇ ਵਧੀਆ ਦੀ ਵੀ ਉਹੀ ਹੋਣੀ ਆ। ਆਪਣੀਆਂ ਗਾਈਆਂ ਦੇ ਵਧੀਆ ਸੀਮਨ ਭਰਾਓ, ਜਿਹੜੇ ਰਿਕਾਰਡ ਵਧੀਆ ਵਾ ਜਿਹਦਾ, ਤੇ ਬਾਕੀ ਹੁਣ ਸਾਂਭ ਸੰਭਾਲ ਉਹੀ ਹੋਣੀ ਆ। ਜਿਹੜੀਆਂ ਵਧੀਆ BREED ਹੋਊਗੀ, ਉਹਦੀ ਦੁੱਧ ਦੀ ਕਪੈਸਿਟੀ ਵੀ ਵੱਧ ਹੋਊਗੀ ਤੇ ਆਪੇ ਵਾਧੇ ਵੱਲ ਜਾਵਾਂਗੇ ਆਪਾਂ। ਤੇ ਜਿਵੇਂ ਗਾਂਹ ਦੀ ਗਾਂਹ ਆਪਣੀ BREED 'ਚ ਸੁਧਾਰ ਕਰੋ, ਕਹਿਣ ਦਾ ਮਤਲਬ ਇਹ ਆ ਵੀ ਆਪਣੀ BREED ਆ ਜਿਹੜੀ ਉਹਨੂੰ ਵਧੀਆ ਕਰੋ, ਉਹਦੇ 'ਚ ਸੁਧਾਰ ਲਿਆਓ। ਇੱਕ BREED ਤੇ ਦੂਜੀ ਫੀਡ, ਜੇ ਤੁਸੀਂ ਇਹ ਦੋਨੇ ਚੀਜ਼ਾਂ ਮੇਨਟੇਨ ਕਰ ਲਈਆਂ ਤੇ ਆਪਣਾ ਫਾਰਮ ਆ ਜਿਹੜਾ ਪੂਰਾ ਕਾਮਯਾਬ ਰਹੂਗਾ। ਇਸ ਕਰਕੇ ਦੋਨੇ ਚੀਜ਼ਾਂ ਤੇ ਧਿਆਨ ਦਿਓ, BREED ਲਈ ਧਿਆਨ ਦਿਓ ਤੇ ਵਧੀਆ BREED ਰੱਖੋ ਆਪਣੇ ਕੋਲੇ, ਤੇ ਫੀਡ ਆ ਜਿਹੜੀ, ਫੀਡ ਵੀ ਵਧੀਆ ਤੋਂ ਵਧੀਆ ਪਾਓ। ਜੇ ਤੁਸੀਂ ਗਾਈਆਂ ਖਰੀਦਣੀਆਂ ਵੀ ਆ, ਪੰਜ ਗਾਈਆਂ ਦੀ ਥਾਂ ਤੇ ਤਿੰਨ ਖਰੀਦ ਲਓ, ਪਰ ਵਧੀਆ BREED ਦੀਆਂ ਖਰੀਦੋ, ਵਧੀਆ ਨਸਲ ਦੀਆਂ ਖਰੀਦੋ, ਚੰਗੀਆਂ ਖਰੀਦੋ, ਫੇਰ ਹੀ ਫਾਇਦਾ ਵਾ। ਜੀ ਬਾਈ, ਜੇ ਛੋਟੀ ਜਿਹੀ ਜਾਣਕਾਰੀ ਇਹ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਰਵਾਂਗੇ ਤੁਹਾਨੂੰ ਇਹੋ ਜਿਹੀਆਂ ਹੋਰ ਵੀਡੀਓ ਦੇ ਨਾਲ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸੋ ਅਗਲੀ ਵੀਡੀਓ ਕਿਸ ਟੌਪਿਕ ਤੇ ਆਵੇ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ।